ਜੀ ਦਾ ਸ਼ਿਵਰਾਤਰੀ ਦੇ ਸ਼ੁਭ ਤਿਉਹਾਰ ਤੇ ਕੀ ਮੈਸੇਜ ਦੇਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਅਤੇ ਵਕੀਲ ਭਾਈਚਾਰੇ ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਹਾਂ ਅਤੇ ਬਹੁਤ ਹੀ ਧਾਰਮਿਕ ਦਿਨ ਆ, ਇਹਦੀ ਧਾਰਮਿਕ ਮਹੱਤਤਾ ਆ ਤੇ ਅਸੀਂ ਕੋਸ਼ਿਸ਼ ਕਰੀਏ ਵੀ ਇਸ ਦਿਨ ਪ੍ਰਭੂ ਸ਼ਿਵ ਦੇ ਦਰਸ਼ਨ ਕਰੀਏ, ਉਹਨਾਂ ਦਾ ਆਸ਼ੀਰਵਾਦ ਪਾਈਏ ਤੇ ਆਪਣੇ ਵਾਸਤੇ ਤੇ ਸਮਾਜ ਵਾਸਤੇ ਭਲਾਈ ਦੀ ਆਸ਼ਾ ਕਰੀਏ। ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਬੜੀ ਜ਼ਰੂਰੀ ਕਹਿਣਾ ਚਾਹੁੰਦਾ ਆ ਵੀ ਇਸ ਦਿਨ ਲੋਕ ਭੰਗ ਦਾ ਸੇਵਨ ਕਰਕੇ ਹੁੱਲੜਬਾਜੀ ਅਤੇ ਹੋਰ ਸੜਕਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਰੁਕਾਵਟਾਂ, ਕਈ ਤਰ੍ਹਾਂ ਦੇ ਤਮਾਸ਼ੇ ਕਰਦੇ ਨੇ। ਧਾਰਮਿਕ ਦਿਨ ਹੋਣ ਦੇ ਕਰਕੇ ਸਾਨੂੰ ਇਹ ਦਿਨ ਨੂੰ ਹੁੱਲੜਬਾਜੀ ਜਾਂ ਲੜਾਈ ਝਗੜਿਆਂ ਵਿੱਚ ਵੇਸਟ ਕਰਕੇ ਨਾਲੋਂ ਚੰਗਾ ਹੈ ਵੀ ਅਸੀਂ ਕੁਝ ਸਮਾਜ ਦੀ ਭਲਾਈ ਦੇ ਵਾਸਤੇ ਕੰਮ ਕਰੀਏ। ਜੇ ਅਸੀਂ ਕਿਤੇ ਕੋਈ ਲੰਗਰ ਵਗੈਰਾ ਵੀ ਲਗਨੇ- ਲਗਾਉਂਦੇ ਹਾਂ ਤੇ ਭਗਤਾਂ ਨੂੰ ਤੇ ਗਰੀਬ ਬੰਦਿਆਂ ਨੂੰ ਉਹਦਾ ਸੇਵਨ ਕਰਾਈਏ, ਉਹਨਾਂ ਨੂੰ ਲੰਗਰ ਖਿਲਾਈਏ, ਜਿਹਦੇ ਨਾਲ ਸਾਨੂੰ ਵੀ ਪ੍ਰਭੂ- ਪ੍ਰਭੂ ਸ਼ਿਵ ਦਾ ਆਸ਼ੀਰਵਾਦ ਮਿਲੇ ਅਤੇ ਸਾਡਾ ਤੇ ਸਮਾਜ ਦਾ ਜਿਹੜਾ ਉਥਾਨ ਹੋਵੇ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਆਪਣੇ ਜਿੰਨੇ ਵੀ ਮਨ ਮੁਟਾਵ ਆ ਉਸ ਨੂੰ ਖਤਮ ਕਰੀਏ ਅਤੇ ਚੰਗੇ ਢੰਗ ਨਾਲ ਇਸ ਤਿਉਹਾਰ ਨੂੰ ਮਨਾਈਏ ਤਾਂ ਕਿ ਸਮਾਜ ਵਿੱਚ ਸ਼ਾਂਤੀ ਰਹੇ।